ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਵੀਡੀਓ ਕੁਰਾਲੀ ਦੇ ਲਈ, ਕੁਰਾਲੀ ਨਾਲ ਜੁੜਿਆ ਹੋਇਆ, ਕੁਰਾਲੀ ਦੇ ਮਾਸਟਰ ਪਲਾਨ ਦੇ ਲਈ ਬੜਾ ਅਹਿਮ ਵੀਡੀਓ ਹੈ। ਵੀਡੀਓ ਥੋੜਾ ਲੰਮਾ ਹੋ ਸਕਦਾ, ਪਰ ਦੇਖਿਓ ਜਰੂਰ। ਜੋ ਪ੍ਰਾਪਰਟੀ 'ਚ ਇਨਵੈਸਟ ਕਰਨਾ ਚਾਹੁੰਦੇ ਨੇ ਜਾਂ ਜੋ ਪ੍ਰਾਪਰਟੀ ਦੇ ਪ੍ਰੋਜੈਕਟ ਕੱਟਣੇ ਚਾਹੁੰਦੇ ਨੇ ਜਾਂ ਜੋ ਮਾਸਟਰ ਪਲਾਨ ਦੇ ਵਿੱਚ ਉਨਾਸੀ ਪਿੰਡ ਆਏ ਨੇ, ਉਹਨਾਂ ਦੇ ਸੰਬੰਧਿਤ ਇਹ ਵੀਡੀਓ ਹੈ। ਇਹ ਵੀਡੀਓ ਪਹਿਲਾਂ ਤਾਂ ਮੈਂ ਵਧਾਈ ਦਿੰਦਾ ਸਮੁੱਚੇ ਉਹ ਪਿੰਡਾਂ ਨੂੰ ਜਿਹੜੇ ਕੁਰਾਲੀ ਪ੍ਰੋਜੈਕਟ ਨਾਲ ਜੁੜੇ ਗਏ ਨੇ। ਕੁਰਾਲੀ ਦਾ ਆਪਣਾ ਹੁਣ ਇੱਕ ਪ੍ਰੋਜੈਕਟ ਹੋਵੇਗਾ, ਮਾਸਟਰ ਪਲਾਨ ਕੁਰਾਲੀ ਦੇ ਨਾਂ ਤੇ ਇਹ ਪ੍ਰੋਜੈਕਟ ਹੋਵੇਗਾ। ਹੁਣ ਤੁਸੀਂ ਕੁਰਾਲੀ ਦਾ ਸਾਈਨ ਬੋਰਡ ਦੇ ਨਾਂ ਜਿਹੜਾ ਨਾਂ ਦੇਖੋਗੇ ਲਿਖਿਆ ਹੋਇਆ, ਉਹ ਕੁਰਾਲੀ ਖਰੜ IT city ਦੇ ਨਾਂ ਤੋਂ ਤੁਸੀਂ ਕੁਰਾਲੀ ਨੂੰ ਜਾਣਿਆ ਜਾਏਗਾ। ਇਹ ਬੜੀ ਕਮਾਣ ਵਾਲੀ ਗੱਲ ਹੈ। ਹੁਣ ਸਾਡਾ ਸ਼ਹਿਰ ਕੁਰਾਲੀ ਵੀ ਮੋਹਾਲੀ ਦੇ ਵਾਂਗ ਇੱਕ ਵਿਕਸਿਤ ਸ਼ਹਿਰ ਹੋਵੇਗਾ, ਕਿਉਂਕਿ ਇਹਦਾ ਆਪਣਾ ਇੱਕ ਮਾਸਟਰ ਪਲਾਨ ਤਿਆਰ ਹੋ ਰਿਹਾ, ਜਿਹਦੇ ਵਿੱਚ ਕੀ ਕੀ ਜ਼ੋਨਸ ਆਣਗੀਆਂ ਕੁਝ ਦਿਨਾਂ ਦੇ ਵਿੱਚ ਡਿਸਾਈਡ ਹੋ ਜਾਏਗਾ। ਕਿਸ ਏਰੀਆ 'ਚ ਗ੍ਰੀਨ ਜ਼ੋਨ ਹੈਗੀ, ਕਿਸ ਏਰੀਆ 'ਚ ਆਰ ਜ਼ੋਨ ਹੈਗਾ, ਕਿਸ ਏਰੀਆ 'ਚ ਇੰਡਸਟਰੀ ਜ਼ੋਨ ਹੈਗੀ, ਉਹ ਸਾਰੀ ਐਜੂਕੇਸ਼ਨ ਜ਼ੋਨ ਕਿਸ ਏਰੀਆ 'ਚ ਪਾਇਆ ਗਿਆ, ਉਹ ਸਾਰੀ ਡਿਟੇਲ ਤੁਹਾਡੇ ਦੇ ਕੋਲ ਥੋੜੇ ਦਿਨਾਂ 'ਚ ਪਹੁੰਚ ਜਾਣੀ ਆ। ਜੇ ਇਸ ਤੋਂ ਅੱਗੇ ਗੱਲ ਕਰਾਂ ਮੈਂ ਕੁਰਾਲੀ ਪ੍ਰਾਪਰਟੀ ਨੂੰ ਹੋਰ ਹਾਈਪ ਕ੍ਰੀਏਟ ਕਰਨ ਦੇ ਲਈ, ਜੋ ਨਵਾਂ ਰੋਡ ਏਅਰਪੋਰਟ ਟੂ ਬੱਦੀ, ਜੋ ਭਾਰਤਮਾਲਾ ਰੋਡ ਦਾ ਹਿੱਸਾ ਹੈ, ਉਹ ਇੱਕ ਦਸੰਬਰ ਨੂੰ ਓਪਨ ਹੋ ਜਾਣਾ। ਉਹਦੇ ਨਾਲ ਵੀ ਕੁਰਾਲੀ ਦੀ ਪ੍ਰਾਪਰਟੀ ਦੇ ਵਿੱਚ ਬੜੇ ਬਦਲਾਅ ਆਉਣ ਵਾਲੇ ਨੇ, ਕੁਰਾਲੀ ਸ਼ਹਿਰ 'ਚ ਬੜੇ ਬਦਲਾਅ ਆਉਣ ਵਾਲੇ ਨੇ। ਜੇ ਤੁਸੀਂ ਇਨਵੈਸਟ ਕਰਨਾ ਚਾਹੁੰਦੇ ਹੋ ਕੁਰਾਲੀ ਏਰੀਆ ਦੇ ਵਿੱਚ ਤਾਂ ਇਹ ਸਹੀ ਮੌਕਾ ਹੈ। ਜਿਸ ਦਿਨ ਰੋਡ ਚੱਲ ਪੈਣਾ, ਜਿਸ ਦਿਨ IT city the proper ਕੰਮ ਚੱਲ ਪਿਆ, ਪ੍ਰੋਜੈਕਟ ਅਨਾਉਂਸ ਹੋ ਗਿਆ, ਕੁਰਾਲੀ ਦੇ ਰੇਟ ਮੈਂ ਲਿਖ ਕੇ ਦਿੰਦਾ ਖੁੱਲਾ ਇੱਕਦਮ ਕਿ ਆਉਣ ਵਾਲੀ ਮਾਰਚ ਤੱਕ ਸੱਠ ਤੋਂ ਪੈਂਹਠ ਹਜ਼ਾਰ ਰੁਪਏ ਗਜ ਕੁਰਾਲੀ ਹਾਈਵੇ ਰੋਡ ਦੇ ਉੱਤੇ ਹੋਵੇਗਾ। ਜਿਹੜੀ ਵੀ ਕਲੋਨੀ ਦਾ ਹਾਈਵੇ ਨੂੰ ਐਂਟਰੀ ਹੋਵੇਗੀ, ਭਾਵੇਂ ਉਹ ਸਾਡਾ Vista village ਹੈ, ਭਾਵੇਂ ਉਹ ਮੋਤੀ ਹੈ, ਭਾਵੇਂ ਉਹ ਅਮੁੱਲੇਮ ਹੈ, ਭਾਵੇਂ ਉਹ ਅਮਾਇਰਾ ਹੈ, ਜਿਹੜਾ ਵੀ ਪ੍ਰੋਜੈਕਟ ਏਰੋਵਾਕ ਜੋ ਵੀ ਹਾਈਵੇ ਨੂੰ ਐਂਟਰਸ ਲੈ ਕੇ ਆਏਗਾ, ਉਸ ਪ੍ਰੋਜੈਕਟ ਦਾ ਰੇਟ ਪੈਂਹਠ ਹਜ਼ਾਰ ਤੋਂ ਸੱਠ ਹਜ਼ਾਰ ਰੁਪਏ ਨਿਸ਼ਚਿਤ ਹੈ ਕਿ ਮਾਰਚ ਦੇ ਵਿੱਚ ਹੋ ਜਾਵੇਗਾ। ਸੋ ਇਨਵੈਸਟਰਸ ਦੇ ਲਈ ਇਹ ਸਹੀ ਟਾਈਮ ਹੈ। ਤੇ ਦੂਜੀ ਗੱਲ, ਜਿਹੜੇ ਪਿੰਡ ਉਨਾਸੀ ਪਿੰਡ ਮੋਹਾਲੀ ਜ਼ਿਲ੍ਹੇ ਦੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਰਹਿਣਗੇ, ਕੁਰਾਲੀ ਮੋਹਾਲੀ ਜ਼ਿਲ੍ਹੇ ਦੇ ਵਿੱਚ ਰਹੇਗਾ, ਮਾਸਟਰ ਪਲਾਨ ਦੇ ਵਿੱਚ ਹੈ, ਤੇ ਇਹਦੇ ਪਿੰਡਾਂ ਦੇ ਰੇਟ ਵੀ ਬੜੇ ਇਨਕਰੀਜ਼ ਹੋਣਗੇ। ਕੁਝ ਦਿਨਾਂ ਦੇ ਵਿੱਚ ਤੁਸੀਂ ਇੱਕ ਨਵਾਂ ਚਿਹਰਾ ਪਿੰਡਾਂ ਦਾ ਵੀ ਰੇਟਾਂ ਵਾਲਾ ਦੇਖਣ ਨੂੰ ਤੁਹਾਨੂੰ ਮਿਲੇਗਾ। ਸੋ ਮੈਂ ਵਧਾਈ ਦਿੰਦਾ ਸਾਰੇ ਕੁਰਾਲੀ ਵਾਸੀਆਂ ਤੋਂ, ਕੁਰਾਲੀ ਦੇ ਵਿੱਚ ਜੁੜੇ ਹੋਏ ਪਿੰਡਾਂ ਨੂੰ ਕਿ ਮਾਸਟਰ ਪਲਾਨ ਨਾਲ ਸਾਡੇ ਸ਼ਹਿਰ ਦੀ ਦਿੱਖ ਤੇ ਸਾਡੇ ਸ਼ਹਿਰ ਦੀ ਪਹਿਚਾਣ ਨੂੰ ਬੜਾ ਫਰਕ ਹੋਵੇਗਾ। ਸੋ ਜਿਹੜੇ ਮੇਰੇ ਭਰਾ ਇਨਵੈਸਟ ਕਰਨਾ ਚਾਹੁੰਦੇ ਨੇ ਕੁਰਾਲੀ ਦੇ ਵਿੱਚ, ਤੇ ਇਹ ਸਹੀ ਸਮਾਂ ਹੈ ਔਰ ਦੇਰ ਨਾ ਕਰੋ। ਤੁਸੀਂ ਕਿਸੇ ਵੀ ਪ੍ਰੋਜੈਕਟ 'ਚ, ਮੈਂ ਇਹ ਨਹੀਂ ਕਹਿੰਦਾ ਕਿ ਸਾਡੇ ਪ੍ਰੋਜੈਕਟ, ਕਿਸੇ ਵੀ ਪ੍ਰੋਜੈਕਟ 'ਚ ਇਨਵੈਸਟ ਕਰੋ, ਤੁਹਾਨੂੰ ਚੰਗੀ ਰਿਟਰਨ ਮਿਲੇਗੀ। ਕੁਰਾਲੀ ਤੋਂ ਬੈਸਟ ਇਨਵੈਸਟਮੈਂਟ ਔਰ ਇਨਕਮ ਅਰਨਿੰਗ ਤੁਹਾਨੂੰ ਕਿਤੋਂ ਬੈਸਟ ਨਹੀਂ ਹੋ ਸਕਦੀ। ਜੋ ਇੱਥੇ ਇਨਵੈਸਟ ਕਰੇਗਾ, ਨੈਕਸਟ ਮੰਥ ਦੇ ਵਿੱਚ ਉਹਨਾਂ ਨੂੰ ਚੰਗੇ ਰਿਟਰਨਸ ਵਾਪਸ ਮਿਲਣਗੀਆਂ। ਸੋ ਇੰਨੀ ਕੁ, ਸਾਰਿਆਂ ਨੂੰ ਵਧਾਈਆਂ, ਧੰਨਵਾਦ।